ਮਿੱਤਰੋ, ਤੁਹਾਨੂੰ ਆਪ ਇੱਕ ਘੋੜੀ ਦਿਖਾਉਣ ਲੱਗੇ ਆ। ਬਾਕੀ ਜਿੰਨੇ ਵੀ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਹੈ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਉਹਨੂੰ ਆਲ ਤੇ ਸੈੱਟ ਕਰ ਦਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਮੇਰੇ ਵੀਰ ਭਰਾਵੋ, ਰੇਟ ਦੇ ਸਮੇਤ ਡਿਟੇਲ ਦੇਵਾਂਗੇ ਆਪਾਂ ਵੀਡੀਓ ਦੇ ਵਿੱਚ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਮੇਰੇ ਵੀਰ ਭਰਾਵੋ, ਤੇ ਬੱਚਾ ਰਾਈਡਿੰਗ ਕਰ ਰਿਹਾ ਇਕੱਲਾ, ਤੇ ਬਹੁਤ ਸਾਊ ਸੀਲ ਘੋੜੀ ਆ। ਤੇ ਜੇ ਕੋਈ ਮੇਰਾ ਵੀਰ ਭਰਾ ਘੋੜੀਆਂ ਵਾਸਤੇ ਨੀਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਛਿਆਨਵੇਂ ਚਾਰ ਪਚਾਨਵੇਂ ਅੱਸੀ ਛੇ ਸੌ ਵਾਲੇ ਨੰਬਰ 'ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ ਤੇ ਆਪਣੇ ਘਰ ਨੀਰਾ ਮੰਗਾ ਸਕਦੇ ਹੋ ਜੀ। ਦੂਰੀ ਦੇ ਹਿਸਾਬ ਨਾਲ ਰੇਟ ਹੈ। ਬਾਕੀ ਜੇ ਤੁਸੀਂ ਆਪਣਾ ਨਾਮ ਲੈ ਕੇ ਖਰੀਦੋਗੇ ਤਾਂ ਥੋੜ੍ਹਾ ਬਹੁਤਾ ਡਿਸਕਾਊਂਟ ਬਾਈ ਹੋਰੇ ਦੇ ਦੇਣਗੇ। ਤੇ ਇੱਕ ਵਾਰ ਬਾਈ ਹੋਰਾਂ ਨੂੰ ਮੌਕਾ ਜ਼ਰੂਰ ਦਿਓ ਜੀ। ਤੇ ਨੰਬਰ ਸਕਰੀਨ 'ਤੇ ਹੈ ਛਿਆਨਵੇਂ ਚਾਰ ਪਚਾਨਵੇਂ ਅੱਸੀ ਛੇ ਸੌ, ਇਹ ਨੰਬਰ 'ਤੇ ਨੀਰਾ ਖਰੀਦਣ ਲਈ ਸੰਪਰਕ ਕਰ ਸਕਦੇ ਹੋਗੇ। ਤੇ ਆਪਾਂ ਆਪਣੀ ਜਿਹੜੀ ਡਿਟੇਲ ਆ ਘੋੜੀ ਦੀ, ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਤੇ ਮੇਰੇ ਵੀਰ ਭਰਾਵੋ, ਆਹ ਅਬਲਕ ਘੋੜੀ ਸੇਲ ਹੈ, ਬਾਹਠ ਇੰਚ ਹਾਈਟ ਹੈ ਜੀ, ਸਾਢੇ ਤਿੰਨ ਸਾਲ ਉਮਰ ਹੈ ਘੋੜੀ ਦੀ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਮੇਰੇ ਵੀਰ ਭਰਾਵੋ, ਬਾਲ ਭੌਰੀਆਂ ਦੀ ਸਾਫ਼ ਹੈ, ਸਾਊ ਸੀਲ ਪੂਰੀ ਆ, ਸਵਾਰੀ ਦੀ ਵੀ ਪਾਸ ਆ। ਬਾਕੀ ਤੁਸੀਂ ਵੇਖ ਰਹੇ ਹੋਗੇ ਬੱਚਾ ਰਾਈਡਿੰਗ ਕਰੀ ਜਾਂਦਾ ਗਾ, ਕੋਈ ਚੱਕਰ ਨਹੀਂ ਹੈਗਾ, ਸਾਊ ਸੀਲ ਪੂਰੀ ਆ। ਤੇ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ। ਦੁਬਾਰਾ ਦੱਸ ਦਿੰਦਾ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਮੁੱਲ ਕਰਦੇ ਆ ਬਾਈ ਹੋਰੇ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ। ਬਾਕੀ ਮੌਕੇ 'ਤੇ ਮਾਣ ਤਾਣ ਕਰ ਦੇਣਗੇ ਜੀ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਜਿਹੜਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ ਜੀ ਤੁਹਾਨੂੰ ਮੈਂ ਸੱਠ ਪਿੱਛੇ ਪੰਦਰਾਂ ਜੀ ਦੇ, ਤੇ ਇਹ ਨੰਬਰ 'ਤੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਲਿਓ ਘੋੜੀ ਦੇ ਸੰਬੰਧ ਵਿੱਚ। ਤੇ ਡਿਟੇਲ ਮੈਂ ਤੁਹਾਨੂੰ ਦੱਸਤੀ, ਜੇ ਕੋਈ ਰਹਿ ਗਈ ਹੋਈ ਬਾਈ ਹੋਰਾਂ ਤੋਂ ਲੈ ਲਿਓ। ਤੇ ਘੋੜੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਕੋਈ ਵੀਡੀਓ ਦੇ ਵਿੱਚ ਸ਼ਬਦ ਉਰਾਂ ਪਰਾਂ ਬੋਲਿਆ ਗਿਆ ਤਾਂ ਮਾਫ ਕਰਿਓ। ਤੇ ਮੇਰੇ ਵੀਰ ਭਰਾਵੋ, ਜੇ ਕੋਈ ਵੀਰ ਭਰਾ ਆਪਣੇ ਚੈਨਲ 'ਤੇ ਵੀਡੀਓ ਕਰਵਾਉਣੀ ਚਾਹੁੰਦਾ ਤਾਂ ਅੱਸੀ ਪੰਜ ਸੌ ਅੜਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ 'ਤੇ ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਣੇ ਚੈਨਲ ਦੀ ਵੀਡੀਓ ਕਰਵਾ ਸਕਦੇ ਹੋ ਜੀ। ਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰ ਲਿਓ ਮੇਰੇ ਵੀਰ ਭਰਾਵੋ, inder underscore P V under ਇਕੱਤੀ। ਤੇ ਇੰਸਟਾਗ੍ਰਾਮ ਅਕਾਊਂਟ 'ਤੇ ਵੀ ਆਪਾਂ ਰੀਲਾਂ ਵਗੈਰਾ ਪਾਉਂਦੇ ਹਾਂ, ਤੇ ਫੋਲੋ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।